ਡੱਲੇਵਾਲ ਸਾਹਿਬ ਕਹਿੰਦੇ ਸੀ ਵੀ ਅਸੀਂ ਤੁਹਾਡੇ ਦਰਸ਼ਨ ਕਰਨੇ ਆ, ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਉਹ ਹੱਡੀਆਂ ਦੀ ਮੁੱਠ ਬਣ ਗਏ, ਮੈਨੂੰ ਲੱਗਦਾ ਵੀ ਇਹ ਸੁਨੇਹਾ ਨਾ ਆਵੇ, ਰੱਬ ਕਰੇ ਵੀ ਉਹਨਾਂ ਦੇ ਦਰਸ਼ਨ ਕਰਨ ਕੱਲ੍ਹ ਨੂੰ ਲੋਕ ਆਉਣ। ਹੁਣ ਲੋਕ ਕਹਿ ਰਹੇ ਆ ਦਲਜੀਤ ਬਾਰੇ ਵੀ ਮੋਦੀ ਨੂੰ ਮਿਲਣ ਚਲਿਆ ਗਿਆ, ਲੋਕ ਉਹਨੂੰ ਗਾਲਾਂ ਕੱਢ ਰਹੇ ਆ। ਸਾਰਿਆਂ ਨਾਲੋਂ ਤਾਂ ਪਹਿਲਾਂ ਇਹ ਦੱਸੋ ਵੀ ਆਪਾਂ ਵੋਟਾਂ ਦਲਜੀਤ ਨੂੰ ਪਾਈਆਂ ਕਿ ਭਗਵੰਤ ਮਾਨ ਨੂੰ?
ਤੇ ਲੋਕ ਕਹਿੰਦੇ ਰੋਸਾ ਇਸ ਗੱਲ ਦਾ ਵੀ ਪੰਜਾਬ ਤੋਂ ਖਾਣ ਵਾਲੇ, ਪੰਜਾਬ ਤੋਂ ਕਰੋੜਾਂ ਰੁਪਇਆ ਕਮਾਉਣ ਵਾਲੇ ਪੰਜਾਬ ਲਈ ਤਾਂ ਘੱਟੋ ਘੱਟ ਖੜ੍ਹ ਜਾਣਾ ਚਾਹੀਦਾ।
ਭਗਵੰਤ ਮਾਨ ਸਾਹਿਬ ਕੀ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਹੇ? ਉਹਦੇ ਬਾਪੂ ਵਰਗਾ ਡੱਲੇਵਾਲ ਸਾਹਿਬ ਬਾਪੂ ਹੈ ਨਹੀਂਗਾ ਭਗਵੰਤ ਮਾਨ ਦਾ, ਜਿਹੜਾ ਘਰੇ ਦਾਦੇ ਪੜਦਾਦੇ ਬਾਪੂਆਂ ਨਾਲ ਜਿਨ੍ਹਾਂ ਨਾਲ ਉਹ ਹੱਸਿਆ ਖੇਡਿਆ, ਉਹ ਉਹਨੂੰ ਲੱਗ ਨਹੀਂ ਰਿਹਾ ਵੀ ਉਹੇ ਜੀ ਹੈ ਵੀ ਵੀ ਮੇਰੇ ਬਾਪੂ ਵਰਗੀ ਆ। ਸੂਬੇ ਨੂੰ ਤੁਸੀਂ ਜਦੋਂ ਰੀਪ੍ਰਜੈਂਟ ਕਰਦੇ ਹੁੰਦੇ ਹੋ, ਤੁਹਾਨੂੰ ਜਵਾਬ ਕਿਵੇਂ ਦੇ ਦੂ ਪ੍ਰਧਾਨ ਮੰਤਰੀ? ਘੱਟੋ ਘੱਟ ਮਿਲ ਕੇ ਹਾਲਾਤ ਤਾਂ ਦੱਸੇ ਜਾਣ ਵੀ ਪੰਜਾਬ 'ਚ ਹੋ ਕੀ ਰਿਹਾ। ਤੁਸੀਂ ਦਿੱਲੀ ਇੱਥੋਂ ਢਾਈ ਘੰਟੇ ਰਾਹ ਨਹੀਂ, ਜਿਹੜੇ ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਸਿਕਿਉਰਿਟੀ ਦੇ ਗੱਡੀਆਂ, ਜਿਹੜੇ ਹਿਸਾਬ ਨਾਲ ਤੁਹਾਨੂੰ ਟ੍ਰੈਫਿਕ ਵੀ ਨਹੀਂ ਤੁਹਾਡੇ ਮੂਹਰੇ ਆਉਣੀ। ਚਲੋ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਐਂ ਕਹੀਏ ਵੀ ਉਹਨੂੰ ਆਪਾਂ ਵੋਟ ਨਹੀਂ ਪਾਈ ਯਾਰ, ਵੀ ਜਿਹੜੇ ਆਹ ਬੰਦੇ ਇਹਨਾਂ ਦਾ ਕੀ ਕਰੀਏ? ਇੱਕ ਇੱਥੇ ਬਾਨਵੇਂ ਜਿੱਤੇ ਵੇ ਆ, ਰਾਜ ਸਭਾ ਮੈਂਬਰ ਲਾ ਲਓ, ਐਮਪੀ ਲਾ ਲਓ, ਫਿਰ ਉਹਨਾਂ ਦਾ ਦੱਸੋ ਕੀ ਕਰੀਏ? ਵੀ ਚਲੋ ਉਹ ਤਾਂ ਐਂ ਕਹਿ ਦੂ ਵੀ ਮੇਰਾ ਤਾਂ ਕਿੱਤਾ, ਉਹ ਬੰਦਾ ਤਾਂ ਕਿੱਤਾ ਕਹਿ ਕੇ ਨਿਕਲ ਚਲਿਆ ਜਾਊਗਾ। ਜਿਨ੍ਹਾਂ ਦਾ ਮੰਨ ਲਓ ਕੰਮ ਹੀ ਇਹ ਆ ਸਾਡੇ ਮੁੱਦੇ ਹੱਲ ਕਰਾਉਣਾ, ਉਹ ਕਿੱਧਰ ਉੱਡ ਗਏ?
ਜ਼ਿੰਮੇ ਵਾਲੇ ਵਾਰੀ ਇਹਦੀ ਨਿਭਾ ਤਾਂ ਦਿੱਤੀ ਭਗਵੰਤ ਮਾਨ ਹੋਰਾਂ ਨੇ, ਕਹਿੰਦੇ ਜ਼ਿੰਮੇਵਾਰੀ ਪ੍ਰੈਸ ਕਾਨਫਰੰਸ ਕਰਕੇ ਉਹ ਕਹਿੰਦੇ ਆਪਾਂ ਕਿਵੇਂ ਚੱਕ ਲਾਂਗੇ ਵੀ ਇਹ ਮੋਦੀ ਨੂੰ ਵੀ ਉਹਨਾਂ ਨੇ ਕਹਿੰਦੇ ਸਿੱਧੇ ਤੌਰ ਤੇ ਕਹਿਣ ਉਹ ਕੀਤੀ ਆ ਵੀ ਜੇ ਸਾਨੂੰ ਇੱਥੇ ਕਿਹਾ ਅਸੀਂ ਨਹੀਂ ਚੱਕਣਾ ਹੈ।
ਬਾਈ ਜੀ ਫਿਰ ਇਹ ਤਾਂ ਡੰਡੇ ਤੋਂ ਡਰ ਲੱਗਦਾ, ਇੱਥੇ ਦਾ ਇਕੱਠ ਤਕੜਾ।
ਤੁਸੀਂ ਬਾਈ ਦੇਖੋ ਨਿਤਾਰਾ ਕਿੱਥੇ ਕਰਦਾ, ਨਿਤਾਰਾ ਚੋਣਾਂ ਦੇ ਵਿੱਚ ਨਤੀਜਿਆਂ ਦੇ ਨਾਲ ਹੁੰਦਾ ਵੀ ਤੁਸੀਂ ਕੱਖ ਕੀਤਾ ਨਹੀਂ। ਆ ਜ਼ਿਮਨੀ ਚੋਣਾਂ ਦੇ ਵਿੱਚ ਬਾਈ ਜੀ ਉਹ ਉਹ ਕਹਿੰਦੇ ਅਸੀਂ ਸਾਬਤ ਕਰਤਾ ਤੁਹਾਨੂੰ, ਐਮ ਸੀ ਦੀਆਂ ਹੁਣ ਹੋ ਕੇ ਹਟੀਆਂ ਇਲੈਕਸ਼ਨਾਂ, ਉੱਥੇ ਉਹ ਕਹਿੰਦੇ ਅਸੀਂ ਸਾਬਤ ਕਰਤਾ ਵੀ ਇਹ ਸਿਰਫ ਭਕਾਈ ਕਰਨ ਵਾਲੇ ਲੋਕ ਹੈ, ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਨੇ ਲੋਕ।
ਹੁਣ ਮੈਂ ਅੱਜ ਯੂਨੀਅਨ, ਇਹ ਖਰੀ ਜੀ ਗੱਲ ਹੈ, ਇੱਕ ਬੇਸ਼ੱਕ ਮੈਨੂੰ ਲੋਕ ਗਾਲਾਂ ਕੱਢ ਦੇਣ, ਕਿਸਾਨ ਯੂਨੀਅਨ ਵੱਲੋਂ ਰਾਜੇਵਾਲ ਖੜਾ ਹੋਇਆ ਸੀਗਾ, ਉਹਨਾਂ ਨੂੰ ਲੋਕਾਂ ਨੇ ਜਿਤਾਇਆ ਨਹੀਂਗਾ, ਉਹਨੂੰ ਗਾਲਾਂ ਕੱਢੀਆਂ ਵੀ ਤੂੰ ਕਿਉਂ ਖੜਾ ਹੋ ਗਿਆ। ਅੱਛਾ ਫਿਰ ਜਿਹੜੇ ਤੁਸੀਂ ਬਾਨਵੇਂ ਜਿੱਤੇ ਆਏ ਉਹਨਾਂ ਨੇ ਕੰਮ ਕਰਤਾ, ਇਦੋਂ ਦਾ ਇਦੋਂ ਤਾਂ ਕੀ ਪਤਾ ਫਿਰ ਰਾਜੇਵਾਲ ਸਾਹਿਬ ਜਿੱਤ ਕੇ ਤੁਹਾਡੀ ਕਿਸਾਨਾਂ ਦੀ ਗੱਲ ਹੀ ਕਰ ਲੈਂਦੇ। ਫਿਰ ਹੁਣ ਇਹ ਦੋਸ਼ ਲਾ ਦਿੰਦੇ ਆ ਲੋਕ ਕਿਸਾਨ ਯੂਨੀਅਨ ਤੇ, ਕੋਈ ਕਹਿੰਦਾ ਵੀ ਕਿਸਾਨ ਯੂਨੀਅਨ ਵਾਲਾ ਦਸ ਕਰੋੜ ਖਾ ਗਿਆ, ਕੋਈ ਪੰਜਾਹ ਕਰੋੜ ਖਾ ਗਿਆ। ਫਿਰ ਜਿਹੜੇ ਤੁਹਾਡੇ ਐਮ ਐਲ ਏ ਜਿੱਤੇ ਹੋਏ ਨੇ ਕਿ ਇੱਕ ਹਲਕੇ ਚੋਂ, ਕਹਿੰਦੇ ਹੁੰਦੇ ਆ ਵੀ ਇੱਕ ਵਾਰੀ ਐਮ ਐਲ ਏ ਬਣ ਜਾਓ, ਹਿੰਦੀ ਚ ਬੋਲ ਦਿੰਦੇ ਚੈਨਲ ਵਾਲੇ, ਸੌ ਕਰੋੜ ਕਾ ਪੂਰਾ ਆਦਮੀ ਬਣ ਜਾਂਦਾ ਹੈ, ਇੱਕ ਵਾਰੀ ਐਮ ਐਲ ਏ ਬਣਿਆ ਸੌ ਕਰੋੜ ਕਾ ਆਦਮੀ ਬਣ ਜਾਂਦਾ ਹੈ। ਵੀ ਉਹ ਤਾਂ ਸੌ ਸੌ ਕਰੋੜ ਖਾ ਲੈਣਾ ਤੇ ਤੁਹਾਡੇ ਯੂਨੀਅਨ ਵਾਲੇ ਜੇ ਦੋ ਦੋ ਕਰੋੜ ਖਾ ਕੇ ਤੁਹਾਡੀਆਂ ਜ਼ਮੀਨਾਂ ਬਚਾਉਂਦੇ ਆ, ਇਹਨਾਂ ਦੇ ਤੁਸੀਂ ਮੰਨ ਲਓ ਡੰਡਾ ਧੱਕੀ ਜਾਓ ਵੀ ਤੁਸੀਂ ਐਂ ਕਰਦੇ ਹੋ ਕਰਦੇ ਹੋ, ਫਿਰ ਇਹ ਨਿਆਂ ਕੋਈ ਆਪਣਾ?
ਫਿਰ ਹੁਣ ਤਾਂ ਮੈਨੂੰ ਲੱਗਦਾ ਵੋਟਾਂ ਵੀ ਐਂ ਪਾਉਣੀਆਂ ਆਪਾਂ ਵੀ ਭਾਈ ਜਿਹੜਾ ਵੱਧ ਤੋਂ ਮੁਕਾਬਲਾ ਹੋਇਆ ਕਰੂ, ਵੀ ਜਿਹੜਾ ਚਿੱਟਾ ਵੇਚੂ, ਜਿਹੜਾ ਸਾਡਾ ਧੀਆਂ ਭੈਣਾਂ ਦੀ ਇੱਜ਼ਤ ਰੋਲੂ, ਜਿਹੜਾ ਸਾਰਿਆਂ ਨਾਲੋਂ ਵੱਧ ਪੁੱਠੇ ਕੰਮ ਕਰੂ, ਉਹਨੂੰ ਜਿੱਤਿਆਵਾਂਗੇ। ਮੈਨੂੰ ਤਾਂ ਐਂ ਲੱਗਦਾ ਵੀ ਆਹ ਨਗਾਰ ਵੱਲ ਨੂੰ ਨਹੀਂ ਆਪਾਂ ਜਾ ਰਹੇ।
ਤੁਸੀਂ ਜਿੱਤਣ ਦੀ ਗੱਲ ਕਰਦੇ, ਇੰਟੈਲੀਜੈਂਸੀ ਰਿਪੋਰਟਾਂ ਤਾਂ ਬੜੇ ਸੀਆਈਡੀ ਵਾਲੇ ਬੰਦੇ ਦੱਸਦੇ ਆ ਵੀ ਜਿਸ ਦਿਨ ਡੱਲੇਵਾਲ ਨੂੰ ਕੁਝ ਹੋ ਗਿਆ, ਕਹਿੰਦੇ ਅੰਦੋਲਨ ਉੱਥੇ ਹੀ ਖਤਮ ਹੋ ਜਾਣਾ ਇਹ।
ਯਾਰ ਪੰਜਾਬੀ ਅਬਦਾਲੀ ਵੇਲੇ ਤੋਂ ਲੜ ਰਹੇ ਆ। ਅੱਜ ਮੈਂ ਖੁਸ਼ ਵੀ ਬਹੁਤ ਆ, ਸਾਰਾ ਵਰਲਡ ਸੁੱਤਾ ਪਿਆ ਸੁੱਤਾ ਪਿਆ ਗਾ, ਪੂਰੇ ਵਰਲਡ 'ਚ ਸੜਕਾਂ ਲੰਘ ਰਹੀਆਂ, ਵੱਡੀਆਂ ਕੋਆਪਰੇਟ ਅਦਾਰਿਆਂ ਦਾ ਕਬਜ਼ਾ, ਤੇ ਪੰਜਾਬ 'ਚ ਅੱਜ ਵੀ ਲੜੀ ਜਾਂਦਾ, ਇਹ ਨਹੀਂ ਦਬਦਾ। ਵਿੱਚ ਬੰਦੇ ਬਹੁਤ ਜਿੱਦੇ ਆਹ ਬਾਜ਼ਾਰ ਬੰਦ ਹੋਇਆ ਨਾ, ਮੇਰੇ ਕੌੜੇ ਸ਼ਬਦ ਲੱਗਣਗੇ, ਉਦੋਂ ਕਿਵੇਂ ਵਿੱਚ ਸਰਕਾਰੀ ਬੰਦੇ ਆ ਕੇ ਕਹਿੰਦੇ ਸੀ ਤੁਸੀਂ ਧਰਨੇ ਲਾ ਲੈਂਦੇ ਹੋ ਤੇ ਅਸੀਂ ਕੋਠੇ ਤੇ ਕਣਕ ਬੀਜ ਲਾਂਗੇ। ਆਹ ਮੂੰਹ ਨਹੀਂ ਰਹਿਣੇ। ਆ ਦਿੱਲੀ ਹੁਣ ਕੇਜਰੀਵਾਲ ਕਹੀ ਜਾਂਦਾ ਵੋਟਾਂ ਆ ਗਈਆਂ ਵੀ ਭੇਜੋ ਚਾਰ ਹਜ਼ਾਰ ਕਰੋੜ ਵੀ ਅਸੀਂ ਇੱਥੇ ਚੋਣਾਂ ਲੜਨੀਆਂ, ਉਹ ਵੀ ਦੇਣਾ ਪਊ ਇਕੱਠਾ ਕਰਕੇ।
ਕੇਟ ਗੈਸ ਕਹਿੰਦਾ ਵੀ ਇਹ ਤਾਂ ਖਨੌਰੀ ਵਾਲਾ ਜਿਹੜਾ ਇਹ ਕੇਂਦਰ ਨਾਲ ਲਵਾਇਆ ਹੋਇਆ, ਅੱਜ ਉੱਧਰ ਵੀ ਉਹਨਾਂ ਨੇ ਟੋਹਾਣੇ ਦੇ ਵਿੱਚ ਕੀਤੀ ਹੋਈ ਹੈ।
ਉਹ ਵੀ ਸੈਂਟਰ ਦੀ ਹੈ ਫਿਰ ਆ ਜਾ, ਜੇ ਉਹ ਐਂ ਗੱਲ ਕਹਿੰਦਾ ਨਾ, ਫਿਰ ਉਹ ਆਪ ਵੀ ਸੈਂਟਰ ਦਾ ਹੋ ਸਕਦਾ। ਕਮਾਲ ਆ ਯਾਰ, ਇੱਕ ਬੰਦੇ ਦੀ ਜਾਨ ਮੰਨ ਲਾ ਖਤਮ ਹੋਣ ਵਾਲੀ ਹੈ, ਉਹ ਬੰਦਾ ਕਹਿ ਰਿਹਾ ਵੀ ਮੈਂ ਤਾਂ ਦੁਨੀਆ ਤੋਂ ਚਲਿਆ ਜਾਣਾ। ਬਾਈ ਥਲੀ ਆਪਾਂ ਨੂੰ ਪਤਾ ਹੋਵੇ ਵੀ ਅਸੀਂ ਪੰਦਰਾਂ ਦਿਨਾਂ ਨੂੰ ਇੱਥੋਂ ਚਲਿਆ ਜਾਣਾ, ਤੇ ਤੁਸੀਂ ਤੁਹਾਨੂੰ ਕਾਹਦਾ ਲਾਲਚ ਰਹਿ ਜੂਗਾ ਰਹਿ ਜੂਗਾ ਸਿੱਖ।
ਸੋ ਖਨੌਰੀ ਬਾਰਡਰ ਤੋਂ ਲਗਾਤਾਰ ਤੁਹਾਨੂੰ ਅੱਜ ਮਹਾ ਪੰਚਾਇਤ ਦੀਆਂ ਤਸਵੀਰਾਂ ਵਿਖਾਈਆਂ। ਬੜੇ ਚੜ੍ਹਦੀ ਕਲਾ ਵਾਲੇ ਵੀ ਵੀਰ ਮਿਲੇ, ਪਰ ਜਦੋਂ ਡੱਲੇਵਾਲ ਹੋਰਾਂ ਨੂੰ ਲੈ ਕੇ ਗਏ ਉਦੋਂ ਬਾਈ ਜੀ ਕੀ ਮਾਹੌਲ ਸੀ ਉਹ ਵੀ ਤੁਸੀਂ ਵੇਖਿਆ ਕਿ ਕਿਵੇਂ ਭੁੱਬਾ ਮਾਰ ਕੇ ਉਹਨਾਂ ਦੇ ਸਾਥੀ ਰੋ ਪਏ। ਤੇ ਹੁਣ ਗੱਲਬਾਤ ਆਪਾਂ ਕਰਨੀ ਹੈ ਜੀ ਜਗਦੀਪ ਰੰਧਾਵਾ ਦੇ ਨਾਲ। ਅਕਸਰ ਪੰਜਾਬ ਦਾ ਕੋਈ ਵੀ ਮੁੱਦਾ ਹੋਵੇ, ਹਰੇਕ ਥਾਂ ਦੇ ਉੱਤੇ ਇਹ ਵੀਰ ਪਹੁੰਚਦਾ ਤੇ ਲੋਕਾਂ ਨੂੰ ਪਹੁੰਚਣ ਦੀ ਅਪੀਲ ਵੀ ਕਰਦਾ। ਚਾਰ ਜਨਵਰੀ ਵਾਲੇ ਵੀ ਵੀਰ ਨੇ ਕੀਤੀ ਸੀ ਅਪੀਲ ਵੀ ਭਾਈ ਜ਼ਰੂਰ ਪਹੁੰਚਿਓ। ਤੇ ਕੀ ਰੰਧਾਵਾ ਅੱਜ ਦੇ ਇਸ ਇਕੱਠ ਦੇ ਨਾਲ ਖੁਸ਼ ਹੈਗਾ ਬਾਈ? ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਚੜ੍ਹਦੀ ਕਲਾ ਵੀਰੇ।
ਹਾਂ ਵੀਰੇ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ, ਜਿੰਨਾ ਮਰਜ਼ੀ ਤੁਹਾਡੇ ਨਾਲ ਧੱਕਾ ਕਰ ਲਿਆ ਸਰਕਾਰ ਨੇ, ਚੈਨਲ ਬੰਦ ਕਰ ਲਏ, ਸੌ ਕੁਛ ਕਰਿਆ ਹਾਂ ਸਰਕਾਰ ਨੇ, ਝਾੜੂ ਨੇ, ਪਰ ਤੁਸੀਂ ਪਿੱਛੇ ਨਹੀਂ ਹਟੇ, ਤੁਸੀਂ ਸ਼ੁਰੂ ਤੋਂ ਹੱਕ ਸੱਚ ਤੇ ਖੜ ਰਹੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹੀ ਗੱਲ ਕਰਨੀ ਹੈ। ਹੁਣ ਆਇਓ ਤੁਸੀਂ ਦੂਜੇ ਨੰਬਰ ਤੇ ਵੀ ਜਿਹੜੇ ਆ ਇਕੱਠ ਹੋਇਆ ਵੀ ਤੁਸੀਂ ਖੁਸ਼ ਹੋ। ਮੈਂ ਕਹਿੰਦਾ ਵੀ ਅੱਜ ਤਾਂ ਯਾਰ ਰੂਹ ਹੀ ਖੁਸ਼ ਹੋ ਗਈ ਸਾਰਿਆਂ ਨੂੰ। ਜਿਵੇਂ ਤੁਸੀਂ ਕਿਹਾ ਗਾ ਵੀ ਜਦੋਂ ਡੱਲੇਵਾਲ ਸਾਹਿਬ ਜਾ ਰਹੇ ਸੀ, ਇੱਥੇ ਲੋਕ ਨਾ ਭੁੱਬਾਂ ਮਾਰ ਕੇ ਰੋ ਰਹੇ ਸੀਗੇ, ਤੁਸੀਂ ਆਪ ਹੀ ਦੇਖਿਆ ਗਾ। ਮੈਂ ਡੱਲੇਵਾਲ ਸਾਹਿਬ ਕਹਿੰਦੇ ਸੀ ਵੀ ਅਸੀਂ ਤੁਹਾਡੇ ਦਰਸ਼ਨ ਕਰਨੇ ਆ, ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਉਹ ਹੱਡੀਆਂ ਦੀ ਮੁੱਠ ਬਣ ਗਏ, ਮੈਨੂੰ ਲੱਗਦਾ ਵੀ ਇਹ ਸੁਨੇਹਾ ਨਾ ਆਵੇ, ਰੱਬ ਕਰੇ ਵੀ ਉਹਨਾਂ ਦੇ ਦਰਸ਼ਨ ਕਰਨ ਕੱਲ੍ਹ ਨੂੰ ਲੋਕ ਆਉਣ। ਮੈਂ ਤਾਂ ਇਹੀ ਬੇਨਤੀ ਕਰਦਾ ਸਰਕਾਰ ਨੂੰ। ਹੁਣ ਮੈਂ ਆਪ ਹੀ, ਚੱਲ ਤੁਸੀਂ ਸਵਾਲ ਜਦੋਂ ਕਰੋਗੇ ਦੇਖੀ, ਮੈਂ ਆਪ ਹੀ ਕਹਿ ਦਿੰਦਾ। ਹੁਣ ਲੋਕ ਕਹਿ ਰਹੇ ਆ ਦਲਜੀਤ ਬਾਰੇ ਵੀ ਮੋਦੀ ਨੂੰ ਮਿਲਣ ਚਲਿਆ ਗਿਆ, ਲੋਕ ਉਹਨੂੰ ਗਾਲਾਂ ਕੱਢ ਰਹੇ ਆ। ਤੁਸੀਂ ਉਹਨੂੰ ਸਾਈਡ ਤੇ ਰੱਖੋ, ਗਾਲਾਂ ਕੱਢਣੀਆਂ ਨਹੀਂ ਕੱਢਣੀਆਂ ਉਹ ਅੱਡੋ ਅੱਡੀ ਸਾਰੀ ਸੋਚ ਆ। ਸਾਰਿਆਂ ਨਾਲੋਂ ਤਾਂ ਪਹਿਲਾਂ ਇਹ ਦੱਸੋ ਵੀ ਆਪਾਂ ਵੋਟਾਂ ਦਲਜੀਤ ਨੂੰ ਪਾਈਆਂ ਕਿ ਭਗਵੰਤ ਮਾਨ ਨੂੰ?
ਠੀਕ ਆ, ਉਹਨੂੰ ਕੱਢ ਲਓ, ਉਹ ਅੱਡ ਰੱਖ ਲਓ, ਚਲੋ ਆਪਾਂ ਗਾਇਕ ਉਹ ਅੱਡ ਹਿਸਾਬ ਕਰ ਲਾਂਗੇ ਬਾਅਦ ਚ। ਭਗਵੰਤ ਮਾਨ ਸਾਹਿਬ ਕੀ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਹੇ? ਉਹਦੇ ਬਾਪੂ ਵਰਗਾ ਡੱਲੇਵਾਲ ਸਾਹਿਬ ਬਾਪੂ ਹੈ ਨਹੀਂਗਾ ਭਗਵੰਤ ਮਾਨ ਦਾ, ਜਿਹੜਾ ਘਰੇ ਦਾਦੇ ਪੜਦਾਦੇ ਬਾਪੂਆਂ ਨਾਲ ਜਿਨ੍ਹਾਂ ਨਾਲ ਉਹ ਹੱਸਿਆ ਖੇਡਿਆ, ਉਹ ਉਹਨੂੰ ਲੱਗ ਨਹੀਂ ਰਿਹਾ ਵੀ ਉਹੇ ਜੀ ਹੈ ਵੀ ਵੀ ਮੇਰੇ ਬਾਪੂ ਵਰਗੀ ਆ, ਵੀ ਇਹਦਾ ਕਰਕੇ ਮੈਂ ਘੱਟੋ ਘੱਟ ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਨੂੰ ਰੀਪ੍ਰਜੈਂਟ ਕਰਦਾ। ਸੂਬੇ ਨੂੰ ਤੁਸੀਂ ਜਦੋਂ ਰੀਪ੍ਰਜੈਂਟ ਕਰਦੇ ਹੁੰਦੇ ਹੋ, ਤੁਹਾਨੂੰ ਜਵਾਬ ਕਿਵੇਂ ਦੇ ਦੂ ਪ੍ਰਧਾਨ ਮੰਤਰੀ? ਘੱਟੋ ਘੱਟ ਮਿਲ ਕੇ ਹਾਲਾਤ ਤਾਂ ਦੱਸੇ ਜਾਣ ਵੀ ਪੰਜਾਬ 'ਚ ਹੋ ਕੀ ਰਿਹਾ, ਵੀ ਸਾਡੇ ਬੰਦੇ ਮਰ ਰਹੇ ਆ, ਧੱਕਾ ਹੋ ਰਿਹਾ ਜਾਂ ਠੰਡ 'ਚ ਮਰ ਰਹੇ ਆ, ਇੰਨੀ ਧੁੰਦ, ਬੁਰੀ ਹਾਲਤ, ਅੱਜ ਤੜਕੇ ਕਿਸਾਨਾਂ ਦੀ ਬੱਸ ਵੀ ਭੰਨੀ ਗਈ, ਐਕਸੀਡੈਂਟ ਹੋਇਆ। ਯਾਰ ਬਾਈ ਜੀ, ਤੁਸੀਂ ਫਿਰ ਮੁੱਖ ਮੰਤਰੀ ਕਾਹਦੇ ਹੋ? ਕੀ ਤੁਹਾਨੂੰ ਫਿਰ ਅੱਜ ਹੱਕਦਾਰ ਹੈਗਾ ਇਹ ਉਹਦੇ ਤੇ ਰਹਿਣ ਦਾ? ਤੁਸੀਂ ਦਿੱਲੀ ਇੱਥੋਂ ਢਾਈ ਘੰਟੇ ਦਾ ਰਾਹ ਨਹੀਂ, ਜਿਹੜੇ ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਸਿਕਿਉਰਿਟੀ ਦੇ ਗੱਡੀਆਂ, ਜਿਹੜੇ ਹਿਸਾਬ ਨਾਲ ਤੁਹਾਨੂੰ ਟ੍ਰੈਫਿਕ ਵੀ ਨਹੀਂ ਤੁਹਾਡੇ ਮੂਹਰੇ ਆਉਣੀ, ਕੀ ਤੁਸੀਂ ਢਾਈ ਘੰਟੇ 'ਚ ਤਿੰਨ 'ਚ ਜਾ ਕੇ ਮੋਦੀ ਸਾਹਿਬ ਨਾਲ ਗੱਲ ਨਹੀਂ ਕਰ ਸਕਦੇ? ਵੀ ਬਾਈ ਜੀ ਸਾਡਾ ਤਾਂ ਬਜ਼ੁਰਗ ਉੱਥੇ ਜਮਾਂ ਐਂਡ ਤੇ ਆ ਗੱਲਬਾਤ, ਤੇ ਫਿਰ ਹੋਰ ਤੁਹਾਨੂੰ ਕੀ ਕਰਾਉਣਾ ਸੀ ਯਾਰ ਵੋਟਾਂ ਪਾ ਕੇ? ਤਿੰਨੇ ਪਾਰਟੀਆਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਅੱਜ ਕੌਣ ਆ ਬਈ ਕਿਸਾਨਾਂ ਦੇ ਨਾਲ? ਤੁਸੀਂ ਆਪ ਦੱਸ ਦਿਓ, ਲੱਗਦਾ ਤੁਹਾਨੂੰ?
ਬਿਲਕੁਲ ਬਾਈ, ਪਰ ਜਿਵੇਂ ਤੁਸੀਂ ਗੱਲ ਦਲਜੀਤ ਦੀ ਕੀਤੀ, ਲੋਕ ਕਹਿੰਦੇ ਰੋਸਾ ਇਸ ਗੱਲ ਦਾ ਵੀ ਪੰਜਾਬ ਤੋਂ ਖਾਣ ਵਾਲੇ, ਪੰਜਾਬ ਤੋਂ ਕਰੋੜਾਂ ਰੁਪਇਆ ਕਮਾਉਣ ਵਾਲੇ ਪੰਜਾਬ ਲਈ ਤਾਂ ਘੱਟੋ ਘੱਟ ਖੜ੍ਹ ਜਾਣਾ ਚਾਹੀਦਾ।
ਨਹੀਂ, ਮੈਂ ਸਹਿਮਤ ਹਾਂ ਵੀਰੇ, ਜਿਵੇਂ ਤੁਸੀਂ ਖੜ ਰਹੇ ਹੋ, ਤੁਹਾਡਾ ਚੈਨਲ ਬੰਦ ਹੋ ਗਿਆ, ਤੁਸੀਂ ਆਪ ਦਾ ਉਹ ਕਿੱਤਾ ਨਹੀਂ ਦੇਖਿਆ ਜਿਵੇਂ ਬੰਦੇ ਦੇਖ ਰਹੇ ਆ, ਸੋਹ ਲਾ ਰਹੇ ਆ ਜਾਂ ਹੋਰ, ਪਰ ਦਲਜੀਤ ਹਰ ਥਾਂ ਆਪਣੀ ਪੱਗ ਵੀ ਲਿਜਾ ਲੈ ਕੇ ਜਾ ਰਿਹਾ ਹੈਗਾ। ਠੀਕ ਆ, ਉਹ ਮੈਂ ਸਹਿਮਤ ਹਾਂ ਵੀ ਜਦੋਂ ਤੁਹਾਡੀ ਐਡੀ ਵੱਡੀ ਪਹੁੰਚ ਹੋ ਜੇ ਤੇ ਤੁਸੀਂ ਅੱਧੇ ਮਿੰਟ ਦੀ ਗੱਲ ਕਰ ਸਕਦੇ ਹੋ। ਚਲੋ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਐਂ ਕਹੀਏ ਵੀ ਉਹਨੂੰ ਆਪਾਂ ਵੋਟ ਨਹੀਂ ਪਾਈ ਯਾਰ, ਵੀ ਜਿਹੜੇ ਆਹ ਬੰਦੇ ਇਹਨਾਂ ਦਾ ਕੀ ਕਰੀਏ? ਇੱਕ ਇੱਥੇ ਬਾਨਵੇਂ ਜਿੱਤੇ ਵੇ ਆ, ਰਾਜ ਸਭਾ ਮੈਂਬਰ ਲਾ ਲਓ, ਐਮਪੀ ਲਾ ਲਓ, ਫਿਰ ਉਹਨਾਂ ਦਾ ਦੱਸੋ ਕੀ ਕਰੀਏ? ਵੀ ਚਲੋ ਉਹ ਤਾਂ ਐਂ ਕਹਿ ਦੂ ਵੀ ਮੇਰਾ ਤਾਂ ਕਿੱਤਾ, ਉਹ ਬੰਦਾ ਤਾਂ ਕਿੱਤਾ ਕਹਿ ਕੇ ਨਿਕਲ ਚਲਿਆ ਜਾਊਗਾ। ਜਿਨ੍ਹਾਂ ਦਾ ਮੰਨ ਲਓ ਕੰਮ ਹੀ ਇਹ ਆ ਸਾਡੇ ਮੁੱਦੇ ਹੱਲ ਕਰਾਉਣਾ, ਉਹ ਕਿੱਧਰ ਉੱਡ ਗਏ?
ਜ਼ਿੰਮੇਵਾਰੀ ਸੀ ਜਿਨ੍ਹਾਂ ਦੀ।
ਹਾਂ, ਜ਼ਿੰਮੇਵਾਰੀ ਵਾਲੇ ਕਿੱਧਰ ਗਏ? ਵੀ ਜਿਨ੍ਹਾਂ ਨੂੰ ਅਸੀਂ ਇੱਕ ਹਲਕੇ 'ਚ ਦੋ ਦੋ ਲੱਖ ਬੰਦੇ ਦਾ ਇਹ ਨੁਮਾਇੰਦੇ ਆ।
ਪਰ ਜ਼ਿੰਮੇ ਵਾਲੇ ਵਾਰੀ ਇਹਦੀ ਨਿਭਾ ਤਾਂ ਦਿੱਤੀ ਭਗਵੰਤ ਮਾਨ ਹੋਰਾਂ ਨੇ, ਕਹਿੰਦੇ ਜ਼ਿੰਮੇਵਾਰੀ ਪ੍ਰੈਸ ਕਾਨਫਰੰਸ ਕਰਕੇ ਉਹ ਕਹਿੰਦੇ ਆਪਾਂ ਕਿਵੇਂ ਚੱਕ ਲਾਂਗੇ ਵੀ ਇਹ ਮੋਦੀ ਨੂੰ ਵੀ ਉਹਨਾਂ ਨੇ ਕਹਿੰਦੇ ਸਿੱਧੇ ਤੌਰ ਤੇ ਕਹਿਣ ਉਹ ਕੀਤੀ ਆ ਵੀ ਜੇ ਸਾਨੂੰ ਇੱਥੇ ਕਿਹਾ ਅਸੀਂ ਨਹੀਂ ਚੱਕਣਾ ਹੈ ਡੱਲੇਵਾਲ ਨੂੰ, ਜੇ ਸਾਨੂੰ ਜਿਸ ਤਰੀਕੇ ਨਾਲ ਕਹਿੰਦੇ ਅਸੀਂ ਨਹੀਂ ਮਾਰ ਸਕਦੇ ਪੰਜਾਬ ਦੇ।
ਤੇ ਬਾਈ ਜੀ ਬਾਈ ਜੀ ਫਿਰ ਇਹ ਤਾਂ ਡੰਡੇ ਤੋਂ ਡਰ ਲੱਗਦਾ, ਇੱਥੇ ਦਾ ਇਕੱਠ ਤਕੜਾ, ਇੱਥੇ ਦਾ ਪਤਾ ਵੀ ਜੇ ਡੱਲੇਵਾਲ ਸਾਹਿਬ ਨੂੰ ਚੱਲਣ ਚੱਕਣਾ ਹੈ ਤਾਂ ਹਜ਼ਾਰ ਬੰਦਾ ਮਾਰਨਾ ਪਊਗਾ। ਤੇ ਤੁਸੀਂ ਫਿਰ ਆ ਜਿਹੜਾ ਇੱਥੇ ਮਾਸਟਰ ਬੈਠਾ ਇਹਦੀ ਕੋਠੀ ਮੂਹਰੇ, ਉਹਨੂੰ ਰਾਤ ਨੂੰ ਚੱਕ ਕੇ ਲੈ ਗਏ, ਬਿਆਨ ਵੀਹ ਮਿੰਟ ਪਹਿਲਾਂ ਆਉਂਦਾ ਵੀ ਅਸੀਂ ਮਰਨ ਵਰਤ ਵਾਲੇ ਨੂੰ ਚੱਕ ਨਹੀਂ ਸਕਦੇ, ਤੇ ਨਾਲ ਹੀ ਵੀਹ ਮਿੰਟਾਂ ਬਾਅਦ ਉਹਨੂੰ ਚੱਕ ਲੈਂਦੇ ਆ। ਫੇਰ ਉਹਦਾ ਹੱਲ ਕੱਢੋ ਨਾ ਕੋਈ। ਇਹ ਤਾਂ ਸਿਰਫ ਯਾਰ ਦੋਗਲਾ ਪਾਣਾ। ਭਗਵੰਤ ਮਾਨ ਸਾਹਿਬ ਨੂੰ ਜਿੱਡੀ ਉਮੀਦ ਤੇ ਵੋਟਾਂ ਲੋਕਾਂ ਨੇ ਪਾਈਆਂ ਸੀ, ਕਿਤੇ ਖਰਾ ਉਤਰੇ? ਤੁਸੀਂ ਆਪ ਦੱਸ ਦਿਓ। ਮੇਰਾ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਬਾਹਲਾ ਬੋਲਣ ਦੀ ਲੋੜ ਆ, ਤੁਸੀਂ ਆਪ ਦੱਸ ਦਿਓ ਵੀ ਕੋਈ ਇੱਕ ਇੱਕ ਗੱਲ ਤੇ ਖਰੇ ਉਤਰੇ ਹੋਣ।
ਬਾਈ ਜੀ ਐਦੂ ਬਾਅਦ
ਇਹ ਤੁਸੀਂ ਬਾਈ ਦੇਖੋ ਨਿਤਾਰਾ ਕਿੱਥੇ ਕਰਦਾ, ਨਿਤਾਰਾ ਚੋਣਾਂ ਦੇ ਵਿੱਚ ਨਤੀਜਿਆਂ ਦੇ ਨਾਲ ਹੁੰਦਾ ਵੀ ਤੁਸੀਂ ਕੱਖ ਕੀਤਾ ਨਹੀਂ। ਆ ਜ਼ਿਮਨੀ ਚੋਣਾਂ ਦੇ ਵਿੱਚ ਬਾਈ ਜੀ ਉਹ ਉਹ ਕਹਿੰਦੇ ਅਸੀਂ ਸਾਬਤ ਕਰਤਾ ਤੁਹਾਨੂੰ, ਐਮਸੀ ਦੀਆਂ ਹੁਣ ਹੋ ਕੇ ਹਟੀਆਂ ਇਲੈਕਸ਼ਨਾਂ, ਉੱਥੇ ਉਹ ਕਹਿੰਦੇ ਅਸੀਂ ਸਾਬਤ ਕਰਤਾ ਵੀ ਇਹ ਸਿਰਫ ਭਕਾਈ ਕਰਨ ਵਾਲੇ ਲੋਕ ਐ, ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਨੇ ਲੋਕ।
ਇਹਦਾ ਡਾਂਗ ਤੇ ਧੱਕੇ ਨਾਲ ਹੋਇਆ ਕੰਮ ਸਾਰਾ, ਡਾਂਗ ਤੇ ਧੱਕੇ ਨਾਲ। ਨੰਬਰ ਦੋ ਤੇ ਪੰਜਾਬੀ ਥੋੜਾ ਜਿਹਾ ਕੁਛ ਧਰਨਿਆਂ ਤੇ ਪਹੁੰਚ ਜਾਂਦੇ ਵੱਡੀ ਗਿਣਤੀ 'ਚ, ਪਰ ਵੋਟਾਂ ਵੇਲੇ ਮੈਨੂੰ ਇਹ ਲੱਗਦਾ ਵੀ ਜਿਹੜਾ ਵੱਧ ਚਿੱਟਾ ਵੇਚਦਾ ਉਹਨੂੰ ਜਿਤਾਉਂਦੇ ਆ, ਜਿਹੜਾ ਵੱਧ ਪੰਜਾਬ ਦਾ ਵੱਡਾ ਨੁਕਸਾਨ ਕਰਦਾ ਉਹਨੂੰ ਜਿਤਾਉਂਦੇ ਆ, ਮੁੱਦਿਆਂ ਵਾਲੇ ਬੰਦੇ ਨੂੰ ਸ਼ਾਇਦ ਨੇੜੇ ਨਹੀਂ ਲੱਗਣ ਦਿੰਦੇ। ਹੁਣ ਮੈਂ ਅੱਜ ਯੂਨੀਅਨ, ਇਹ ਖਰੀ ਜੀ ਗੱਲ ਹੈ, ਇੱਕ ਬੇਸ਼ੱਕ ਮੈਨੂੰ ਲੋਕ ਗਾਲਾਂ ਕੱਢ ਦੇਣ, ਕਿਸਾਨ ਯੂਨੀਅਨ ਵੱਲੋਂ ਰਾਜੇਵਾਲ ਖੜਾ ਹੋਇਆ ਸੀਗਾ, ਉਹਨਾਂ ਨੂੰ ਲੋਕਾਂ ਨੇ ਜਿਤਾਇਆ ਨਹੀਂਗਾ, ਉਹਨੂੰ ਗਾਲਾਂ ਕੱਢੀਆਂ ਵੀ ਤੂੰ ਕਿਉਂ ਖੜਾ ਹੋ ਗਿਆ। ਅੱਛਾ ਫਿਰ ਜਿਹੜੇ ਤੁਸੀਂ ਬਾਨਵੇਂ ਜਿੱਤੇ ਆਏ ਉਹਨਾਂ ਨੇ ਕੰਮ ਕਰਤਾ, ਇਦੋਂ ਦਾ ਇਦੋਂ ਤਾਂ ਕੀ ਪਤਾ ਫਿਰ ਰਾਜੇਵਾਲ ਸਾਹਿਬ ਜਿੱਤ ਕੇ ਤੁਹਾਡੀ ਕਿਸਾਨਾਂ ਦੀ ਗੱਲ ਹੀ ਕਰ ਲੈਂਦੇ। ਫਿਰ ਹੁਣ ਇਹ ਦੋਸ਼ ਲਾ ਦਿੰਦੇ ਆ ਲੋਕ ਕਿਸਾਨ ਯੂਨੀਅਨ ਤੇ, ਕੋਈ ਕਹਿੰਦਾ ਵੀ ਕਿਸਾਨ ਯੂਨੀਅਨ ਵਾਲਾ ਦਸ ਕਰੋੜ ਖਾ ਗਿਆ, ਕੋਈ ਪੰਜਾਹ ਕਰੋੜ ਖਾ ਗਿਆ, ਐਂ ਕਹਿੰਦੇ ਆ ਨਾ। ਫਿਰ ਜਿਹੜੇ ਤੁਹਾਡੇ ਐਮ ਐਲ ਏ ਜਿੱਤੇ ਹੋਏ ਨੇ ਕਿ ਇੱਕ ਹਲਕੇ ਚੋਂ, ਕਹਿੰਦੇ ਹੁੰਦੇ ਆ ਵੀ ਇੱਕ ਵਾਰੀ ਐਮ ਐਲ ਏ ਬਣ ਜਾਓ, ਹਿੰਦੀ ਚ ਬੋਲ ਦਿੰਦੇ ਚੈਨਲ ਵਾਲੇ, ਸੌ ਕਰੋੜ ਕਾ ਪੂਰਾ ਆਦਮੀ ਬਣ ਜਾਂਦਾ ਹੈ, ਇੱਕ ਵਾਰੀ ਐਮ ਐਲ ਏ ਬਣਿਆ ਸੌ ਕਰੋੜ ਕਾ ਆਦਮੀ ਬਣ ਜਾਂਦਾ ਹੈ। ਫਿਰ ਮੇਰੀ ਇਹ ਗੱਲ ਸੁਣ ਲਓ ਵੀ ਉਹ ਤਾਂ ਸੌ ਸੌ ਕਰੋੜ ਖਾ ਲੈਣਾ ਤੇ ਤੁਹਾਡੇ ਯੂਨੀਅਨ ਵਾਲੇ ਜੇ ਦੋ ਦੋ ਕਰੋੜ ਖਾ ਕੇ ਤੁਹਾਡੀਆਂ ਜ਼ਮੀਨਾਂ ਬਚਾਉਂਦੇ ਆ, ਇਹਨਾਂ ਦੇ ਤੁਸੀਂ ਮੰਨ ਲਓ ਡੰਡਾ ਧੱਕੀ ਜਾਓ ਵੀ ਤੁਸੀਂ ਐਂ ਕਰਦੇ ਹੋ ਕਰਦੇ ਹੋ, ਫਿਰ ਇਹ ਨਿਆਂ ਕੋਈ ਆਪਣਾ? ਫਿਰ ਹੁਣ ਤਾਂ ਮੈਨੂੰ ਲੱਗਦਾ ਵੋਟਾਂ ਵੀ ਐਂ ਪਾਉਣੀਆਂ ਆਪਾਂ ਵੀ ਭਾਈ ਜਿਹੜਾ ਵੱਧ ਤੋਂ ਮੁਕਾਬਲਾ ਹੋਇਆ ਕਰੂ ਵੀ ਜਿਹੜਾ ਚਿੱਟਾ ਵੇਚੂ, ਜਿਹੜਾ ਸਾਡਾ ਧੀਆਂ ਭੈਣਾਂ ਦੀ ਇੱਜ਼ਤ ਰੋਲੂ, ਜਿਹੜਾ ਸਾਰਿਆਂ ਨਾਲੋਂ ਵੱਧ ਪੁੱਠੇ ਕੰਮ ਕਰੂ ਉਹਨੂੰ ਜਿੱਤਿਆਵਾਂਗੇ। ਮੈਨੂੰ ਤਾਂ ਐਂ ਲੱਗਦਾ ਵੀ ਆਹ ਨਗਾਰ ਵੱਲ ਨੂੰ ਨਹੀਂ ਆਪਾਂ ਜਾ ਰਹੇ। ਤੇ ਤੁਸੀਂ ਇਹ ਗੱਲ ਕਹੀ ਸੀ ਵੀ ਆ ਸਾਡੇ ਪਿੱਛੇ ਬੰਦੇ, ਫਿਰ ਜੇ ਅਸੀਂ ਇੰਨੇ ਮਾੜੇ ਆ, ਸਾਡੇ ਆ ਬੰਦੇ ਵੀ ਕਿਵੇਂ ਜਿੱਤ ਗਏ ਐਮ ਸੀ 'ਚ ਜਾਂ ਹੋਰ। ਵੀਰੇ ਸਰਕਾਰੀ ਤੰਤਰ ਮੰਤਰ ਜੰਤਰ ਸਾਰਾ ਕੁਛ ਅਗਲੇ ਨੇ ਵਰਤਿਆ, ਮੋਟਰਾਂ ਲਵਾਈਆਂ, ਇੱਟਾਂ ਸਟਾਈਆਂ, ਜਿਮਨੀ ਚੋਣ 'ਚ ਧੱਕਾ ਕਰਿਆ, ਡੀ ਸੀ ਐਸ ਐਸ ਬੀ ਸਾਰਾ ਕੁਛ ਉੱਥੇ ਵਾਹਿਆ ਤੇ ਫਿਰ ਜਿੱਤ ਗਏ, ਧੱਕੇ ਨਾਲ ਜਿੱਤੇ ਆ। ਕੋਈ ਨਾ ਸਤਾਈ ਆ ਜਾਣ ਦੇ, ਫਿਰ ਲੋਕ ਆਹੀ ਨਿਬੇੜਾ ਕਰਨਗੇ ਜਿਹੜੇ ਪਹੁੰਚੇ ਆ ਧਰਨੇ ਤੇ। ਪਰ ਬਸ ਮੈਨੂੰ ਇੱਕ ਗਿਲਾ ਰਹਿੰਦਾ ਇਹਨਾਂ ਲੋਕਾਂ ਦੇ ਥੋੜਾ ਜਿਹਾ, ਕਹਿਣਾ ਵੀ ਨਹੀਂ ਚਾਹੀਦਾ, ਅੱਜ ਵੱਡਾ ਇਕੱਠ ਕਰਿਆ, ਜੇ ਗਿਲਾ ਕਰਾਂਗੇ ਫਿਰ ਆਖਣਗੇ ਯਾਰ ਤੂੰ ਗਿਲਾ ਕਰਦਾ ਸੀ ਤਾਂ ਆ ਗਏ। ਗਿਲਾ ਥੋੜਾ ਜਿਹਾ ਹੀ ਰਹਿੰਦਾ ਵੀ ਜਦੋਂ ਵੋਟਾਂ ਆਉਂਦੀਆਂ ਉਦੋਂ ਨਹੀਂ, ਉਦੋਂ ਮੈਨੂੰ ਲੱਗਦਾ ਨਹੀਂ ਵੀ ਸੱਚੇ ਨੂੰ ਵੋਟ ਪਾ ਦੇਣ, ਗਲਤ ਬੰਦਿਆਂ ਨੂੰ ਵੋਟ ਪੈ ਜਾਂਦੀ ਹੈ। ਉਹ ਹੁਣ ਮੈਂ ਉਹ ਅੰਦੋਲਨ ਲੜਿਆ ਆਪਾਂ ਐਡਾ, ਉਦੋਂ ਆਪਾਂ ਆ ਕੇ ਕਹਿੰਦੇ ਸੀ ਵੀ ਅਸੀਂ ਸਹੀ ਨੂੰ ਵੋਟ ਪਾਇਆ ਕਰਾਂਗੇ, ਹਨਾ। ਦੂਜਾ ਅੰਦੋਲਨ ਲੜ ਰਹੇ ਹਾਂ, ਹੁਣ ਸਬਕ ਲੈਣਾ ਚਾਹੀਦਾ।
ਪਰ ਲੋਕ ਵੀ ਬਾਈ ਉਹ ਇਹ ਕਹਿੰਦੇ ਆ ਵੀ ਅਸੀਂ ਬਾਕੀ ਪਾਰਟੀਆਂ ਦੇਖ ਲਈਆਂ, ਨਵੀਂ ਪਾਰਟੀ ਕੋਈ, ਅਸੀਂ ਤਾਂ ਕਹਿੰਦੇ ਉਹ ਹੁਣ ਤਾਂ ਲੋਕ ਹੁਣ ਇਹ ਵੀ ਕਹਿੰਦੇ ਆ, ਉਹ ਕਹਿੰਦੇ ਅੱਜ ਦੀ ਡੇਟ ਦੇ ਵਿੱਚ ਕੋਈ ਪੰਜਾਬ ਦੀ ਖੇਤਰੀ ਪਾਰਟੀ ਬਣ ਜੇ ਜਾਂ ਸ਼੍ਰੋਮਣੀ ਅਕਾਲੀ ਦਲ ਚੋਂ ਇਹ ਜਿਹੜੇ ਮਾੜੇ ਲੀਡਰ ਆ ਬਾਹਰ ਹੋ ਜੇ, ਅਕਾਲੀ ਦਲ ਨੂੰ ਕਹਿੰਦੇ ਅਸੀਂ ਜਿਤਾ ਦਈਏ ਕਹਿੰਦੇ ਅੱਜ ਹੀ।
ਹਾਂ ਇਹ ਹੈਗਾ ਬਾਈ ਜੀ, ਲੋਕ ਇੰਨੇ ਜਾਗਰੂਕ ਹੋ ਗਏ ਨੇ, ਨੈੱਟ ਦੇਖ ਦੇਖ ਸਭ ਨੂੰ ਪਤਾ ਲੱਗ ਗਿਆ ਵੀ ਦਿੱਲੀ 'ਚ ਚੱਲਣ ਵਾਲੀਆਂ ਪਾਰਟੀਆਂ ਸਾਡਾ ਭਲਾ ਨਹੀਂ ਕਰ ਸਕਦੀਆਂ।
ਜੇ ਕਰਨੀਆਂ ਤਾਂ ਇਹੀ ਕਰਨੀਆਂ। ਅਕਾਲੀ ਦਲ ਤੋਂ ਬਾਦਲ ਪਰਿਵਾਰ ਸਾਈਡ ਤੇ ਹੋ ਜੇ, ਅਕਾਲੀ ਦਲ ਨੂੰ ਕੀ ਹੋਇਆਗਾ? ਅੱਜ ਜੇ ਮਮਤਾ ਬੈਨਰਜੀ ਦੀ ਆਪਦੀ ਖੇਤਰੀ ਪਾਰਟੀ ਸੀ, ਅੱਜ ਉਹ ਖੰਗਣ ਨਹੀਂ ਦੇ ਰਹੇ। ਅੱਜ ਜਿਹੜੇ ਹਿਸਾਬ ਨਾਲ ਹੁਣ ਨਵੇਂ ਹਿਸਾਬ ਨਾਲ ਇਹ ਤਿੰਨੇ ਕਾਨੂੰਨ ਲੈ ਕੇ ਆਏ ਆ, ਕਹਿੰਦੇ ਵੀ ਅਸੀਂ ਸੂਬਿਆਂ ਦੇ ਛੱਡਤਾ, ਤੇ ਫਿਰ ਮਮਤਾ ਬੈਨਰਜੀ ਹੋਣ ਦੇ ਦੂ ਲਾਗੂ ਇਹ? ਤੇ ਆਪਣਾ ਭਗਵੰਤ ਮਾਨ ਸਾਹਿਬ ਮਤਲਬ ਛੇ ਮਹੀਨਿਆਂ ਦਾ ਅੰਦਰ ਦੱਬੀ ਖੜਾ ਸੀ। ਆਹ ਰੌਲੇ ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਆਹ ਰੌਲੇ ਤੋਂ ਬਾਅਦ ਪਤਾ ਲੱਗਿਆ ਵੀ ਕਾਨੂੰਨ ਆ ਗਏ। ਇਹਦਾ ਪਰਸੋਂ ਚੌਥੇ ਬਿਆਨ ਆਇਆ, ਉਹ ਵੀ ਚਲਾਕੀ ਭਰਾਇਆ ਆ, ਜਿਹਦੇ 'ਚ ਕਹੀ ਜਾਂਦਾ ਵੀ ਅਸੀਂ ਕਿਵੇਂ ਲਾਗੂ ਕਰ ਦਈਏ। ਤੇ ਤੂੰ ਭਾਈ ਸਾਹਿਬ ਉਦੋਂ ਦਾ ਤੂੰ ਧਰਨੇ ਤੇ ਆ ਨਾ ਬਰਾਬਰ, ਜਿੱਤਣ ਤੋਂ ਪਹਿਲਾਂ ਤੁਸੀਂ ਧਰਨੇ ਤੇ ਬਹਿੰਦੇ ਸੀ, ਹੁਣ ਬੈਠੋ ਵੀ ਅਸੀਂ ਨਹੀਂ ਭਾਈ ਇਹ ਤਿੰਨੇ ਕਾਨੂੰਨ ਕਿੱਧਰ ਲਿਆਏ ਤੁਸੀਂ? ਕੱਲ੍ਹ ਤਾਂ ਐਡੀ ਲੜਾਈ ਲੜ ਕੇ ਹਟਿਆ, ਸੱਤ ਸੌ ਬੰਦਾ ਮਰਵਾ ਕੇ ਹਟੇ ਆ। ਇਹ ਰੋਜ਼ ਹੀ ਤੁਹਾਡਾ ਇਹੀ ਪੰਗਾ ਰੂ। ਅਸੀਂ ਕਿਹੜੇ ਵੇਲੇ ਸਾਡਾ ਪੰਜਾਬ ਦੀ ਅਰਥ ਵਿਵਸਥਾ ਸੈੱਟ ਹੋਵੇ, ਕਿਹੜੇ ਵੇਲੇ ਸਾਡੀ ਇਕਨੋਮੀ ਸੈੱਟ ਹੋਵੇ, ਫਿਰ ਤਾਂ ਧਰਨੇ ਜੋਗਰੇ ਰਹਿ ਗਏ। ਸਾਡਾ ਤਾਂ ਫਿਰ ਸੜਕਾਂ ਘਰੇ ਹੀ ਰੱਖੋ ਸਾਥੋਂ। ਹੁਣ ਆਹ ਧਰਨੇ ਵਾਲੇ ਤੇ ਆ ਜਾ, ਵਿੱਚ ਬੰਦੇ ਬਹੁਤ ਜਿੱਦੇ ਆਹ ਬਾਜ਼ਾਰ ਬੰਦ ਹੋਇਆ ਨਾ, ਮੇਰੇ ਕੌੜੇ ਸ਼ਬਦ ਲੱਗਣਗੇ, ਉਦੋਂ ਕਿਵੇਂ ਵਿੱਚ ਸਰਕਾਰੀ ਬੰਦੇ ਆ ਕੇ ਕਹਿੰਦੇ ਸੀ ਤੁਸੀਂ ਧਰਨੇ ਲਾ ਲੈਂਦੇ ਹੋ ਤੇ ਅਸੀਂ ਕੋਠੇ ਤੇ ਕਣਕ ਬੀਜ ਲਾਂਗੇ। ਆਹ ਮੂੰਹ ਨਹੀਂ ਰਹਿਣੇ। ਆਹ ਮੈਂ ਬਾਹਰਲੇ ਦੇਸ਼ ਇੰਗਲੈਂਡ ਇੰਗਲੈਂਡ ਸਾਰੇ ਜਾ ਕੇ ਆਇਆ, ਛੱਲੀ ਸਤਾਰਾਂ ਸਤਾਰਾਂ ਸੌ ਰੁਪਏ ਦੀ ਵਿਕ ਰਹੀ ਹੈ ਵੀਰੇ। ਆਹ ਬੋਰੀਆਂ ਵਾਲੀਆਂ ਬੋਰੀਆਂ ਦੀਆਂ ਨਾ, ਆਲੂ ਵਾਲੀਆਂ ਬੋਰੀਆਂ ਦੀਆਂ ਪੈਂਟਾਂ ਬਣਾਈਆਂ ਵੀਆਂ, ਉਹ ਪੱਚੀ ਪੱਚੀ ਸੌ ਦੀਆਂ ਵਿਕ ਰਹੀਆਂ, ਸਿੱਕਰੀਆਂ ਵੀ ਵਿਕ ਰਹੀਆਂ। ਜੇ ਦਲਜੀਤ ਦੇ ਸੋਚ ਵੀਹ ਰੁਪਿਆਂ ਦੀ ਬੋਤਲ ਪਾਣੀ ਦੀ ਤਿੰਨ ਸੌ ਨੂੰ ਵਿਕ ਸਕਦੀ ਹੈ ਨਾ, ਤੇ ਫਿਰ ਆਟਾ ਤਾਂ ਅਗਲੇ ਪੰਦਰਾਂ ਸੌ ਨੂੰ ਵੀ ਵੇਚਣਗੇ। ਉਹਨਾਂ ਦਾ ਉਹ ਤਾਂ ਏਡੀ ਜ਼ਰੂਰਤ ਆ ਖਾਣ ਪੀਣ ਦੀ, ਉਹ ਅਗਲੇ ਦਾ ਆਪਦੇ ਹਿਸਾਬ ਨਾਲ ਰੇਟ ਹੋਣਾ। ਫੇਰ ਚੀਕਾਂ ਨਾ ਮਾਰਿਓ, ਅੱਜ ਤੁਸੀਂ ਲੜ ਲਓ। ਇਹ ਇੱਕ ਆ ਆਹ ਤੁਹਾਨੂੰ ਹੋਰ ਦੱਸਦਾ ਵੀ ਇਹ ਅੰਦੋਲਨ ਪਹਿਲਾਂ ਵੀ ਮੈਂ ਲਾਸਟ ਕਹਿੰਦਾ ਰਿਹਾ ਦਿੱਲੀ, ਤੁਸੀਂ ਹੁਣ ਕਹੋਗੇ ਬਾਈ, ਤੁਸੀਂ ਸਵਾਲ ਕਰ ਸਕਦੇ ਹੋ ਵੀ ਆਹ ਫੇਰ ਤੂੰ ਪਹਿਲਾਂ ਵੀ ਆਹ ਫੇਰ ਕਹੀ ਜਾਂਦਾ ਵੀ ਜਿੱਤਣਾ ਕਿਉਂ ਜ਼ਰੂਰੀ ਹੈ। ਇਹ ਤਾਂ ਜਿੱਤਣਾ ਜ਼ਰੂਰੀ ਹੈ, ਜੇ ਇਹ ਕੁਚਲਤਾ ਖਤਮ ਕਰਤਾ ਫੇਰ ਇਸ ਤੋਂ ਬਾਅਦ ਦੁਬਾਰੇ ਅੰਦੋਲਨ ਦਾ ਨਹੀਂ ਲੜੇ ਜਾਣੇ, ਫਿਰ ਸਰਕਾਰ ਹੀ ਇੰਨੀ ਹਾਵੀ ਹੋ ਜੂ। ਲੈ ਇੱਕ ਨਵਾਂ ਕਾਨੂੰਨ ਹੋਰ ਆ ਰਿਹਾ ਅਪ੍ਰੈਲ 'ਚ ਅੱਗੇ ਆਪਣੇ, ਮੈਨੂੰ ਐਂ ਲੱਗਦਾ ਵੀ ਸਾਰੇ ਕਾਨੂੰਨ ਹੀ ਪੰਜਾਬ ਲਈ ਆ ਰਹੇ ਆ।
ਤੁਸੀਂ ਇੱਕ ਗੱਲ ਕੀਤੀ ਆ ਵੀ ਜਿੱਤਣਾ ਕਿਉਂ ਜ਼ਰੂਰੀ, ਤੁਸੀਂ ਜਿੱਤਣ ਦੀ ਗੱਲ ਕਰਦੇ, ਇੰਟੈਲੀਜੈਂਸੀ ਰਿਪੋਰਟਾਂ ਤਾਂ ਬੜੇ ਸੀਆਈਡੀ ਵਾਲੇ ਬੰਦੇ ਦੱਸਦੇ ਆ ਵੀ ਜਿਸ ਦਿਨ ਡੱਲੇਵਾਲ ਨੂੰ ਕੁਝ ਹੋ ਗਿਆ, ਕਹਿੰਦੇ ਅੰਦੋਲਨ ਉੱਥੇ ਹੀ ਖਤਮ ਹੋ ਜਾਣਾ ਇਹ।
ਨਹੀਂ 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 ਵੀਰੇ ਯਾਰ, ਪੰਜਾਬੀ ਅਬਦਾਲੀ ਵੇਲੇ ਤੋਂ ਲੜ ਰਹੇ ਆ। ਅੱਜ ਮੈਂ ਖੁਸ਼ ਵੀ ਬਹੁਤ ਆ, ਸਾਰਾ ਵਰਲਡ ਸੁੱਤਾ ਪਿਆ ਸੁੱਤਾ ਪਿਆ ਗਾ, ਪੂਰੇ ਵਰਲਡ 'ਚ ਸੜਕਾਂ ਲੰਘ ਰਹੀਆਂ, ਵੱਡੀਆਂ ਕਾਰਪੋਰੇਟ ਅਦਾਰਿਆਂ ਦਾ ਕਬਜ਼ਾ, ਤੇ ਪੰਜਾਬ ਤਾਂ ਅੱਜ ਵੀ ਲੜੀ ਜਾਂਦਾ। ਇਹ ਨਹੀਂ ਦਬਦਾ, ਇਹ ਤਾਂ ਸਦੀਆਂ ਤੋਂ ਲੜ ਰਿਹਾ। ਡੱਲੇਵਾਲ ਸਾਹਿਬ ਦੇ ਜਾਣ ਤੋਂ ਬਾਅਦ ਪਹਿਲੀ ਗੱਲ ਤਾਂ ਬਾਬਾ ਨਾਨਕ ਕਿਰਪਾ ਕਰੇ ਵੀ ਉਦੋਂ ਪਹਿਲਾਂ ਹੀ ਲੈ ਜਾਈਏ ਖਿੱਚ ਕੇ ਕੰਮ, ਵੀ ਨਹੀਂ ਇਹੋ ਜਿਹਾ ਕੁਛ ਹੋਵੇ।
ਬਾਹਰ ਦੀਆਂ ਸਟੇਟਾਂ ਵਾਲੇ ਤਾਂ ਕਹਿੰਦੇ ਜੀ ਵਿਹਲੜ ਆ ਇਹ, ਇਹ ਖਾਲਿਸਤਾਨੀ ਆ, ਇਹ ਫਲਾਣਾ ਜੀ, ਉਹ ਕਰਦੇ ਆ।
ਵਿਹਲੜ ਤਾਂ ਪਹਿਲਾਂ ਵੀ ਜਦੋਂ ਪਹਿਲਾਂ ਸਦੀਆਂ ਤੋਂ ਜੰਗਾਂ ਲੜੀਆਂ ਉਦੋਂ ਵੀ ਸਾਨੂੰ ਵਿਹਲਾ ਕਿਹਾ। ਸੋ ਪੰਦਰਾਂ ਸੋਲਾਂ ਸਾਲ ਜਦੋਂ ਜੈਤੋ ਦੇ ਮੋਰਚਾ ਲੱਗਿਆ ਉਦੋਂ ਵੀ ਸਾਨੂੰ ਵਿਹਲਾ ਕਿਹਾ। ਇਹ ਤਾਂ ਕਹੀ ਜਾਣਗੇ, ਅਸੀਂ ਆਪਦਾ ਕੰਮ ਕਰੀ ਜਾਣਾ, ਇਹ ਨਹੀਂ ਲੜਨੋਂ ਹਟਦੇ। ਤੈਨੂੰ ਲੱਗਦਾ ਵੀ ਇਹ ਕੌਮ ਦਬਣ ਵਾਲੀ ਹੈ?
ਮੈਨੂੰ ਲੱਗਦਾ ਵੀ ਜਦੋਂ ਇਹ ਕਿਹਾ ਜਾਂਦਾ ਨਾ ਵੀ ਇਹ ਯਾਰ ਇਹ ਪੰਜਾਬ ਵਾਲੇ ਵਿਹਲੜ ਆ, ਉਦੋਂ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਉਹਨੂੰ ਨਾਲ ਦੀ ਨਾਲ ਨੌਕਰੀਆਂ ਕੱਢ ਦੇਣੀਆਂ ਚਾਹੀਦੀਆਂ।
ਹੂੰ
ਵਿਹਲੜ ਆ ਤਾਂ ਜਿਹੜੇ ਵਿਹਲੜ ਆ ਭਾਈ, ਉਹਨਾਂ ਨੂੰ ਨੌਕਰੀਆਂ ਦੇ ਦੇਣੀਆਂ ਚਾਹੀਦੀਆਂ।
ਉਹ ਤਾਂ ਨੌਕਰੀਆਂ ਦੇ ਹੀ ਖੜਾ ਵੀਰੇ। ਉਹ ਤਾਂ ਜਿਹੜੇ ਸੋਸ਼ਲ ਮੀਡੀਆ ਤੇ ਮੁੰਡੇ ਚਾਰ ਕੰਮ ਕਰਦੇ ਸੀ, ਉਹਨਾਂ ਦੇ ਪੇਜ ਮਾਂਜ ਕੇ ਉਹਨਾਂ ਨੂੰ ਘਰੇ ਬਾਤਾ ਜੇ ਕਿਸੇ ਨੂੰ ਇਨਕਮ ਆਉਂਦੀ ਸੀ। ਕਿਹੜੀਆਂ ਨੌਕਰੀਆਂ ਤਾਂ ਗੱਲਾਂ ਬਾਤਾਂ ਸੀ। ਮੈਨੂੰ ਤੂੰ ਕਹੇਂਗਾ ਰੋਜ਼ ਹੀ ਸੁਣਾਉਣ ਦਾ, ਮੈਂ ਆਮ ਘਰ ਦਾ ਜਵਾਕ ਹਾਂ, ਮੇਰਾ ਆਸੇ ਟਰੈਕਟਰ ਨੇ ਹੈਂਡਲ ਨੇ ਮੇਰੇ ਗੁੱਟ ਤੋੜਤਾ। ਉਹ ਤਾਂ ਕਿੰਨਾ ਕੁਛ ਕਹਿੰਦਾ ਰਿਹਾ।
ਉਹ ਤਾਂ ਇੰਨਾ ਨਿਕੰਮਾ ਹੋ ਗਿਆ, ਪਹਿਲੀ ਵਾਰ ਸਰਕਾਰ ਠੇਕੇ ਤੇ ਉਹ ਦੇ ਰਹੀ ਆ ਬੱਸ ਅੱਡੇ, ਪਹਿਲੀ ਵਾਰ ਹੋਊਗਾ ਵੀ ਸਰਕਾਰ ਬੱਸ ਅੱਡੇ ਵੀ ਠੇਕੇ ਦੇ ਰਹੀ ਆ। ਟਾਇਰ ਪਵਾਉਣ ਨੂੰ ਪੈਸੇ ਨਹੀਂ ਹੈਗੇ ਬੱਸ ਇਹਨਾਂ ਕੋਲੇ, ਸਰਕਾਰ ਕੋਲੇ। ਸਾਰੇ ਪਾਸਿਓਂ ਇੰਨਾ ਫੰਡ ਚੁੱਕ ਚੱਕਿਆ ਗਿਆ ਵੀ ਅੱਜ ਤੱਕ ਜਿੰਨੀਆਂ ਪਹਿਲਾਂ ਸਰਕਾਰਾਂ ਬਣੀਆਂ ਉਨਾ ਹੀ ਫੰਡ ਬਰਾਬਰ ਦੀ ਐਵਰੇਜ ਕੱਢ ਗਏ, ਉਹਨਾਂ ਚੱਕ ਲਿਆ ਕਰਜ਼ਾ ਇਹਨਾਂ ਨੇ। ਇੰਨੀ ਬੁਰੀ ਹਾਲਤ ਅੱਜ ਸਰਕਾਰ ਦੀ, ਕੱਲੀਆਂ ਗੱਲਾਂ ਗੀਆਂ। ਆ ਦਿੱਲੀ ਹੁਣ ਕੇਜਰੀਵਾਲ ਕਹੀ ਜਾਂਦਾ ਵੋਟਾਂ ਆ ਗਈਆਂ ਵੀ ਭੇਜੋ ਚਾਰ ਹਜ਼ਾਰ ਕਰੋੜ ਵੀ ਅਸੀਂ ਇੱਥੇ ਚੋਣਾਂ ਲੜਨੀਆਂ, ਉਹ ਵੀ ਦੇਣਾ ਪਊ ਇਕੱਠਾ ਕਰਕੇ। ਇਹ ਤਾਂ ਬਸ ਕੁਛ ਨਹੀਂ ਯਾਰ, ਇਹ ਤਾਂ ਕਿਰਾਂ ਚੁਟਕਲੇ ਚਟਕਲੇ ਸੁਣਾ ਕੇ ਕਿਰਾਂ ਬੱਗ ਲਾ ਗਿਆ। ਉਹ ਕਿ ਵੀ ਮੇਰੇ ਵਰਗੇ ਦਾ ਗਮਾਚ ਗਿਆ ਬੈਠਕਾ, ਤੁਰਿਆ ਜਾਵੇ ਮੰਦਿਰ 'ਚ ਨਾਲ ਦੋ ਜਾਣੇ ਭਾਲਣ ਵਾਗੇ, ਉਹ ਮੰਦਿਰ ਤੇ ਗੁਰਦੁਆਰੇ ਸਾਰੇ ਕਿਤੇ ਸੁੱਖ ਸੁੱਖ ਲਿਆ ਕਰੇ ਵੀ ਮੈਨੂੰ ਬੈਠਕਾ ਥਿਆ ਜੇ ਬੈਠਕਾ ਥਿਆ ਜੋ ਨਾਲ ਲਾ ਕਹਿੰਦਾ ਪਤੰਦਰਾ ਉਹਨੇ ਦਾ ਬੈਠਕਾ ਨਹੀਂ ਜਿੰਨੇ ਦੀਆਂ ਸੁੱਖਾਂ ਸੁੱਖ ਲੀਆਂ, ਕਹਿੰਦਾ ਕੇਰਾਂ ਸਿੰਘ ਵਾਲੇ ਨੂੰ ਹੱਥ ਪੈ ਜੇ ਕਿਹੜੀਆਂ ਸੁੱਖਾਂ ਦੇਣੀਆਂ ਆਪਾਂ। ਉਹੀ ਇਹ ਤਾਂ ਮੈਨੂੰ ਐ ਲੱਗਦਾ ਵੀ ਅਗਲੀ ਵਾਰ ਬੁੜੀਆਂ ਦਾ ਵੀ ਵੀਹ ਹਜ਼ਾਰ ਕਰੂ ਇਹ, ਹੁਣ ਤਾਂ ਹਜ਼ਾਰ ਹੀ ਕਰਿਆ ਨਾ, ਵੀਹ ਹਜ਼ਾਰ ਕਰੂ ਵੀ ਦੇਵਾਂਗੇ।
ਉਧਰ ਅਠਾਰਾਂ ਹਜ਼ਾਰ ਕਰਤਾ ਗ੍ਰੰਥੀ ਸਿੰਘਾਂ ਦਾ।
ਹਾਂ ਉੱਥੇ ਕਰਤਾ ਨਾ, ਉਹ ਦੇਖੋ ਤੁਸੀਂ ਕਿੰਨਾ ਖਰਾਬ ਆ, ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਤਾਂ ਦੂਜਾ ਲਫ਼ਜ਼ ਨਿਕਲਿਆ ਕੇਜਰੀਵਾਲ ਸਿਆਂ। ਧਰਮ ਦੇ ਨਾਂ ਤੇ ਮੋਦੀ ਨਾਲੋਂ ਵੀ ਵੱਡੀਆਂ ਵੱਡੀਆਂ ਪਾ ਰਿਹਾ ਹੈਗਾ, ਗ੍ਰੰਥੀ ਸਿੰਘਾਂ ਤੇ ਦੂਜਾ ਮੰਦਰ ਵਾਲਿਆਂ ਦਾ ਕਰਤਾ ਹੈ। ਉਹ ਦੇਖ ਲਓ ਵੀ ਇਹ ਐਡੀਆਂ ਵੰਡੀਆਂ ਪਾ ਰਿਹਾ ਹੈਗਾ, ਕਿਹੜਾ ਦੇਣਾ ਕਿਹੜਾ ਕਰਨਾ ਯਾਰ। ਬੁੜੀਆਂ ਵਾਲਾ ਦੇਤਾ ਜਾਂ ਹੋਰ ਆਪਣੇ ਨਾਲ ਕਿੰਨੇ ਵਾਅਦੇ ਕਰੇ ਸੀਗੇ। ਹੁਣ ਇਹ ਕਹਿੰਦੇ ਸੀ ਵੀ ਅਸੀਂ ਬਿਜਲੀ ਫ੍ਰੀ ਆ, ਲੋਕ ਅੱਜ ਆਪ ਕਹਿਣ ਲੱਗੇ ਸੱਥਾਂ 'ਚ ਵੀ ਸਾਡੀ ਬਿਜਲੀ ਦਾ ਅੱਧਾ ਰੇਟ ਚੱਲ ਪਿਆ ਅੱਜ ਚੰਨੀ ਮੰਗੂ, ਵੀ ਸਾਡੇ ਜੈਂਪਰ ਵੀ ਨਹੀਂ ਮਿਲਣਾ ਬਿਜਲੀ ਬੋਰਡ 'ਚੋਂ, ਇੰਨਾ ਨੰਗ ਹੋ ਜੂ ਬਿਜਲੀ ਬੋਰਡ। ਲੋਕ ਆਪ ਕਹਿੰਦੇ ਵੀ ਅੱਧਾ ਬਿੱਲ ਅਸੀਂ ਦੇਣ ਨੂੰ ਤਿਆਰ ਆ। ਕੀ ਕੀਤਾ ਇਹਨੇ ਜਦੋਂ ਦਾ ਆਇਆ? ਇੱਕ ਵੀ ਕੰਮ ਗਿਣਿਆ ਦੇ ਭਗਵੰਤ ਮਾਨ ਸਾਹਿਬ ਕੀ ਕੀਤਾ ਗਾ? ਕੀਤਾ ਕੁਛ? ਫਿਰ ਗੱਲਾਂ ਦਾ ਕੀ ਫਾਇਦਾ ਗੱਲਾਂ
ਇੱਕ ਪਿੱਛੇ ਗੱਲ ਤੁਸੀਂ ਕੀਤੀ ਆ ਵੀ ਅਕਾਲੀ ਦਲ ਚੋਂ ਜੇ ਬਾਦਲ ਸਾਈਡ ਹੋ ਜਾਣ, ਪਰ ਲੋਕ ਕਹਿੰਦੇ ਜੀ ਵੀ ਜੇ ਅੱਜ ਇਹ ਜੇ ਜੇ ਕੋਈ ਵਿਕਾਸ ਦਿਖਦਾ, ਸੜਕਾਂ ਦਿਖਦੀਆਂ ਪੰਜਾਬ ਦੀਆਂ, ਮੋਟਰਾਂ ਦੇ ਉੱਤੇ ਪਾਣੀ ਦਿਖਦਾ, ਫਰੀ ਦੀਆਂ ਮੋਟਰਾਂ ਦਿਖਦੀਆਂ, ਇਲਾਜ ਦਿਖਦਾ ਕਹਿੰਦੇ, ਤਾਂ ਉਹ ਬਾਦਲਾਂ ਦਾ ਹੀ ਦਿੱਤਾ ਹੋਇਆ।
ਨਹੀਂ। ਉਹ ਚਲੋ ਮੈਨੂੰ ਲੱਗਦਾ ਵੀ ਕੰਮ ਕਰੇ ਆ, ਪਰ ਉਹ ਐਂ ਵੀ ਕੰਮ ਨਹੀਂ ਕਰੇ ਬਈ ਬਈ ਕਰਜ਼ੇ ਟੈਕਸਾਂ ਨਾ ਉਹ ਕਰੇ ਆ, ਉਹ ਵੀ ਕੋਈ ਐਂ ਨਹੀਂ ਕਰੇ। ਪਰ ਫਿਰ ਤੁਸੀਂ ਕਹੋਗੇ ਯਾਰ ਹਰ ਇੱਕ ਪਾਰਟੀ ਨੂੰ ਨਿੰਦਾ ਗਾ,
ਕਰਜ਼ੇ ਟੈਕਸ ਲੈ ਕੇ ਕਹਿੰਦੇ ਐਂ ਤਾਂ ਨਹੀਂ ਵੀ ਇਕੱਲੀ ਉਹ ਐਸ਼ ਪ੍ਰਸਤੀ ਜਿਸ ਤਰ੍ਹਾਂ ਇਹਨਾਂ ਨੇ ਕੀਤੀ ਹੋਈ ਵੀ।
ਹਾਂ ਵੀ ਖਾ ਗਏ। ਮੈਂ ਉਹ ਤੇਰੇ ਨਾਲ ਸਹਿਮਤ ਹਾਂ, ਕੀਤੇ ਆ ਕੰਮ, ਮੈਂ ਮੰਨਦਾਗਾ, ਪਰ ਜਦੋਂ ਲੋਕ ਇਗਨੋਰ ਕਰ ਰਹੇ ਆ, ਮੈਂ ਮੰਨਦਾ ਵੀ ਬਾਦਲ ਕਹਿੰਦੇ ਚਲੋ ਸਾਰਿਆਂ ਨਾਲੋਂ ਵੱਧ ਕੰਮ ਕਰੇ ਆ, ਪਰ ਲੋਕ ਕਹਿ ਰਹੇ ਆ ਵੀ ਬਾਦਲ ਕੇ ਜਾਣ ਸਾਈਡ ਤੇ ਵੀ ਅਸੀਂ ਤਿਆਰ ਆ। ਇਹ ਸਮਝਾ ਸਾਰਿਆਂ ਨੂੰ ਵੀ ਸਾਡੀ ਖੇਤਰੀ ਪਾਰਟੀ ਹੋਣੀ ਚਾਹੀਦੀ।
ਨਸ਼ੇ ਦੇ ਮਾਮਲੇ ਦੇ ਵਿੱਚ ਤੇ ਬੇਅਦਬੀ ਦੇ ਮਾਮਲੇ ਵਿੱਚ ਲੋਕ ਥੋੜਾ ਦੁਖੀ ਵੀ ਹੋਏ।
ਹਾਂ ਵੀਰੇ ਉਹ ਤਾਂ ਹੈਗੀ ਹੈਗਾ, ਪਤਾ ਨਹੀਂ ਕੀ ਗੱਲ ਯਾਰ, ਜਿਵੇਂ ਕਿਸੇ ਬੰਦੇ ਤੋਂ ਮਨ ਨਹੀਂ ਅੱਕ ਜਾਂਦਾ ਵੀ ਯਾਰ ਉਹ ਐਂ ਕਹੀ ਜਾਂਦਾ ਮੈਨੂੰ ਸਾਈਡ ਤੇ ਕਰੋ, ਇਹਨੂੰ ਹੀ ਕਰੋ। ਉਹ ਊਂ ਹਾਲਾਂਕਿ ਐਂ ਵੀ ਕਹਿ ਰਹੇ ਆ, ਤੇਰੇ ਵਾਲੀ ਗੱਲ ਵੀ ਕਹਿ ਰਹੇ ਵੀ ਕੰਮ ਕਰੇ ਆ, ਐਂ ਵੀ ਕਹਿ ਰਹੇ ਆ, ਪਰ ਬੇਅਦਬੀ ਜਿਵੇਂ ਤੁਸੀਂ ਨਸ਼ਾ ਕਿਹਾ ਵੀ ਇਹਦੇ ਤੋਂ ਲਾ ਲਓ, ਪਰ ਕਹਿ ਰਹੇ ਵੀ ਸਾਈਡ ਤੇ ਜਾਓ ਤੁਸੀਂ, ਇਹ ਗੱਲ ਹੋ ਰਹੀ ਆ। ਤੇ ਬਾਕੀ ਬਾਈ ਜੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਗਾ ਵੀ ਅੱਜ ਜਿਵੇਂ ਵੱਡਾ ਇਕੱਠ ਕੀਤਾ, ਕੱਲ੍ਹ ਨੂੰ ਜੇ ਫੇਰ ਕੋਈ ਆਵਾਜ਼ ਆਉਂਦੀ ਆ ਤਾਂ ਪਹੁੰਚਣ ਲੋਕ। ਜੇ ਕੋਈ ਹੋਰ ਵੀ ਸਵਾਲ ਆ ਵੀ ਜੋ ਜਿਹੜਾ ਤੇਰੇ ਮਨ ਚ ਆਉਂਦਾ ਕਰ ਲਾ, ਅੱਜ ਆਪਣੇ ਕੋਲ ਖੁੱਲ੍ਹਾ ਟਾਈਮ ਆ, ਸਾਰੇ ਜਵਾਬ ਦੇ ਕੇ ਜਾਊਂ। ਲੋਕਾਂ ਨੇ ਅੱਜ ਖੁਸ਼ ਕਰਤਾ, ਤੈਨੂੰ ਵੀ ਕਰਤਾ, ਮੈਨੂੰ ਵੀ ਕਰਤਾ, ਅੱਜ ਇਕੱਠ ਐਡਾ ਵੱਡਾ ਹੋਇਆ।
ਡੱਲੇਵਾਲ ਸਾਹਿਬ ਨੂੰ ਵੀ ਕਰਤਾ।
ਹਾਂ ਸਾਰਿਆਂ ਨਾਲੋਂ ਵਧੀਆ। ਪਰ ਜਾਂਦੇ ਹੋਏ ਜਿਹੜਾ ਤੁਸੀਂ ਮਾਹੌਲ ਕਿਹਾ, ਦੁਬਾਰੇ ਫੇਰ ਮੈਂ ਕਹਿ ਰਿਹਾ ਵੀ ਉਹ ਮਾਹੌਲ ਦੇਖਣ ਯੋਗ ਸੀ ਵੀ ਲੋਕਾਂ ਦੇ ਯਾਰ।
ਮੈਂ ਕੈਮਰੇ ਨਾਲ ਕੈਦ ਕੀਤੀਆਂ ਉਹ ਚੀਜ਼ਾਂ, ਭੁੱਬਾ ਮਾਰਦੇ ਰੋਏ ਹੁੰਦੇ ਦਿਖਾਏ ਬਾਈ।
ਹਾਂ, ਭੁੱਬਾਂ ਮਾਰ ਮਾਰ ਰੋਏ। ਉੱਥੋਂ ਤਾਂ ਐਂ ਲੱਗਦਾ ਯਾਰ ਵੀ ਇਹ ਜਿਹੜੀ ਕੌਮ ਆ, ਕਈ ਵਾਰ ਬੰਦੇ ਬੰਦਾ ਹੋ ਜਾਂਦਾ ਇਮੋਸ਼ਨਲ ਵੀ ਇਹ ਕੌਮ ਯਾਰ ਐ ਆਪਦੇ ਲੀਡਰਾਂ ਨੂੰ ਧੋਖਾ ਵੀ ਨਹੀਂ ਦਿੰਦੀ। ਸ਼ੁਰੂ ਤੋਂ ਬੰਦੇ ਨਾਲ ਖੜਦੇ ਵੀ ਆ, ਠੀਕ ਆ, ਇਹਨਾਂ ਦੇ ਮਿਹਣਾ ਵੀ ਰਹਿੰਦਾ ਵੀ ਕਿਤੇ ਕਿਤੇ ਨਹੀਂ ਖੜਦੇ, ਪਰ ਖੜਦੇ ਵੀ ਆ।
ਅਸਲ 'ਚ ਲੀਡਰ ਨਹੀਂ ਚੱਜ ਦੇ ਮਿਲੇ ਹੁਣ ਤੱਕ ਬਾਈ।
ਹਾਂ, ਇਹ ਵੀ ਗੱਲ ਆ। ਹਾਂ, ਮੈਂ ਉਹਦੇ ਵਾਲੀ ਗੱਲ ਫੇਰ ਸੁਣਾਉਣਾ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇਹਨਾਂ ਨੂੰ ਕੋਈ ਬੰਦੇ ਹੀ ਨਹੀਂ ਮਿਲਿਆ ਜਿਹੜਾ ਇਕੱਠਾ ਕਰ ਸਕੇ। ਅੱਜ ਵੀ ਬੰਦੇ ਆਪਣੇ ਰੋਂਦੇ ਆ ਵੀ ਸਾਡਾ ਰਾਜ ਭਾਗ ਚਲਿਆ ਗਿਆ ਯਾਰ। ਉੱਥੇ ਦਲੀਪ ਸਿੰਘ ਦੇ ਜਾ ਕੇ ਇੰਗਲੈਂਡ 'ਚ ਜਾ ਕੇ ਰੀਲਾਂ ਪਾਉਂਦੇ ਆ ਵੀ ਯਾਰ ਸਾਡਾ ਰਾਜ ਹੁੰਦਾ। ਯਾਰ ਰਾਜ ਨੂੰ ਕੌਣ ਲੋਚਦਾਗਾ? ਸਾਰੇ ਹੀ ਬੰਦੇ ਕਹਿੰਦੇ ਆ ਵੀ ਯਾਰ।
ਮੈਨੂੰ ਤਾਂ ਲੱਗਦਾ ਨਹੀਂ ਇਹ ਦਿਲੋਂ ਦਿਲੋਂ ਕਰਦੇ ਆ ਕਿ ਰੀਲਾਂ ਦਿਖਾਉਣ ਨੂੰ ਇਹ ਕਰਦੇ ਆ ਬਾਈ।
ਨਹੀਂ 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 ਵੀਰੇ, ਜਜ਼ਬਾਤੀ ਵੀ ਹੈਗੇ ਆ ਯਾਰ। ਜੇ ਅੱਜ ਜਜ਼ਬਾਤੀ ਸੀ ਬੰਦੇ ਪਹੁੰਚੇ ਨਹੀਂ, ਆਪਦੇ ਜਰਨੈਲ ਨੂੰ ਕੱਲਾ ਨਹੀਂ ਛੱਡਿਆ, ਅੱਜ ਪਹੁੰਚੇ ਆ। ਇੰਨੀ ਠੰਡ ਧੁੰਦ 'ਚ ਆਏ ਭੱਜੇ ਵੀ ਯਾਰ ਬਾਪੂ ਪਿਆ ਹੈਗਾ, ਇੰਨਾ ਬੰਦਿਆਂ ਨੇ ਕੀਤਾ। ਹੁਣ ਆਪਾਂ ਹੋਰ ਦੱਸ ਕੀ ਕਰ ਸਕਦੇ।
ਰਕੇਸ਼ ਟਿਕੈਤ ਕਹਿੰਦਾ ਵੀ ਇਹ ਤਾਂ ਖਨੌਰੀ ਵਾਲਾ ਜਿਹੜਾ ਇਹ ਕੇਂਦਰ ਨਾਲ ਲਵਾਇਆ ਹੋਇਆ, ਅੱਜ ਉੱਧਰ ਵੀ ਉਹਨਾਂ ਨੇ ਟੋਹਾਣੇ ਦੇ ਵਿੱਚ ਕੀਤੀ ਹੋਈ ਹੈ।
ਉਹ ਵੀ ਸੈਂਟਰ ਦੀ ਹੈ ਫਿਰ ਆ ਜਾ, ਜੇ ਤੂੰ ਉਹ ਐਂ ਗੱਲ ਕਹਿੰਦਾ ਨਾ, ਫਿਰ ਉਹ ਆਪ ਵੀ ਸੈਂਟਰ ਦਾ ਹੋ ਸਕਦਾ। ਕਮਾਲ ਆ ਯਾਰ, ਇੱਕ ਬੰਦੇ ਦੀ ਜਾਨ ਮੰਨ ਲਾ ਖਤਮ ਹੋਣ ਵਾਲੀ ਆ, ਉਹ ਬੰਦਾ ਕਹਿ ਰਿਹਾ ਵੀ ਮੈਂ ਤਾਂ ਦੁਨੀਆ ਤੋਂ ਚਲਿਆ ਜਾਣਾ। ਬਾਈ ਥਲੀ ਆਪਾਂ ਨੂੰ ਪਤਾ ਹੋਵੇ ਵੀ ਅਸੀਂ ਪੰਦਰਾਂ ਦਿਨਾਂ ਨੂੰ ਇੱਥੋਂ ਚਲਿਆ ਜਾਣਾ, ਤੇ ਤੁਸੀਂ ਤੁਹਾਨੂੰ ਕਾਹਦਾ ਲਾਲਚ ਰਹਿ ਜੂਗਾ ਰਹਿ ਜੂਗਾ ਸਿੱਖ ਹੈ? ਉਹ ਤਾਂ ਬੰਦਾ ਐ ਸੋਚਦਾ ਹੋਊਗਾ ਵੀ ਹੁਣ ਮਨ ਚ ਆਉਂਦਾ ਹੋਣਾ ਵੀ ਯਾਰ ਮੇਰਾ ਤੂਤ ਲਾਇਆ ਸੀ ਖੇਤ, ਮੈਂ ਇੱਥੇ ਡੰਗਰ ਬੰਨ੍ਹਦਾ ਸੀ, ਮੇਰਾ ਇੱਥੇ ਕਿੱਲਾ ਗੱਡਿਆ ਸੀ, ਉਹ ਤਾਂ ਅੱਜ ਉਹਦੇ ਉਹ ਐਂ ਯਾਦ ਆਉਂਦੀ ਹੋਣੀ ਆ। ਤੇ ਤੁਸੀਂ ਬੰਦੇ ਤੇ ਇਲਜ਼ਾਮ ਕੀ ਲਾ ਰਹੇ ਹੋ? ਜਿਹੜਾ ਬੰਦਾ ਮੌਤ ਵੱਲ ਵੱਧ ਰਿਹਾ ਹੋਵੇ ਉਹਨੂੰ ਤੁਸੀਂ ਲਾਲਚੀ ਕਹਿ ਰਹੇ ਹੋ, ਤੁਸੀਂ ਉਹਨੂੰ ਸੈਂਟਰ ਦਾ ਬੰਦਾ ਕਹਿ ਰਹੇ ਹੋ। ਕਮਾਲ ਆ ਯਾਰ। ਅਗਲੇ ਨੇ ਅੱਜ ਮੈਂ ਇੱਕ ਗੱਲ ਹੋਰ ਦੱਸਦਾ, ਇੱਥੇ ਕੇਡਰ ਕਿਸੇ ਦਾ ਨਹੀਂ ਹੁੰਦਾ, ਲੜਨ ਵਾਲੇ ਲੋਕਾਂ ਦਾ ਕੇਡਰ ਹੁੰਦਾ। ਅੱਜ ਡੱਲੇਵਾਲ ਸਾਹਿਬ ਨੇ ਇਹੋ ਜਿਹਾ ਹੜ੍ਹ ਲਿਆ ਤਾ ਵੀ ਲੋਕਾਂ ਨੇ ਕੇਡਰ ਕੂਡਰ ਛੱਡ ਕੇ, ਸਾਰਾ ਸਿਸਟਮ ਛੱਡ ਕੇ ਇੱਥੇ ਪਹੁੰਚ ਗਏ। ਠੀਕ ਆ, ਮੈਨੂੰ ਇਹ ਲੱਗਦਾ ਵੀ
ਆਏ ਹੋਏ ਸੀ ਬੰਦੇ, ਉਹ ਕਹਿੰਦੇ, ਕਈ ਕਹਿੰਦੇ ਵੀ ਅਸੀਂ ਉਗਰਾਹਾਂ ਜਥੇਬੰਦੀ ਦੇ, ਕਈ ਕਿਸੇ ਦੇ ਕਹਿੰਦੇ ਸੀ, ਕਹਿੰਦੇ ਪਰ ਅਸੀਂ ਆਪਣੀ ਜਥੇਬੰਦੀਆਂ ਦਾ ਮਾਰ ਕੇ ਆਏ ਲੱਤ, ਆਪਾਂ ਆ ਗਏ, ਕਹਿੰਦੇ ਮਨੁੱਖਤਾ ਲਈ ਆਏ, ਇਨਸਾਨੀਅਤ ਕਰਕੇ।
ਹਾਂ ਵੀਰੇ ਆਏ ਆ। ਹੁਣ ਟਿਕੈਤ ਨੂੰ ਮੈਂ ਜਵਾਬ ਦਿੰਨਾ, ਇਹਨਾਂ ਨੂੰ ਡਰ ਹੀ ਇਹ ਹੋ ਗਿਆ ਵੀ ਸਾਡਾ ਤਾਂ ਕੇਡਰ ਹੀ ਚਲਿਆ ਜਾਣਾ, ਵੀ ਡੱਲੇਵਾਲ ਸਾਹਿਬ ਹੋਰ ਜੇ ਬੈਠੇ ਰਹੇ ਹਨਾ, ਇਹੀ ਚੱਕਰ ਹੋ ਰਿਹਾ ਨਾ ਇਹਨਾਂ ਨੂੰ। ਤੇ ਬਾਈ ਜੀ ਇਹ ਬਹੁਤ ਮਾੜੀ ਗੱਲ ਹੈ ਇਹ ਬਿਆਨ ਦੇਣੇ। ਤੁਹਾਡੀ ਲੜਾਈ ਸੈਂਟਰ ਨਾਲ। ਇੱਥੇ ਇੱਕ ਬੰਦਾ ਆਇਆ ਸੀਗਾ ਇੱਕ ਦਿਨ, ਅਸੀਂ ਰਾਤ ਨੂੰ ਪਹਿਰੇ ਤੇ ਸੀ, ਦਿੱਲੀਓਂ ਬੰਦਾ ਆਇਆ ਸੀ, ਬਹੁਤ ਇੰਟੈਲੀਜੈਂਟ ਤੇ ਆਪਣਾ ਆਪਣੀ ਮਦਦ ਕਰਨ ਆਇਆ ਸੀ ਵਿਚਾਰਾ ਦਿੱਲੀ ਤੋਂ। ਉਹ ਕਹਿੰਦਾ ਬਾਈ ਖਰਬਾਂ ਰੁਪਈਆਂ ਦੇ ਅਗਲੇ ਨੇ ਰੋਡਾਂ ਲੰਘਾਤੀਆਂ, ਚੰਡੀਗੜ੍ਹ ਤੋਂ ਅੰਮ੍ਰਿਤਸਰ ਨੂੰ ਰੇਲਵੇ ਲਾਈਨ ਲੰਘ ਰਹੀ ਆ, ਬਰਨਾਲੇ ਤੋਂ ਅੰਬਰ ਚੰਡੀਗੜ੍ਹ ਨੂੰ ਇੱਕ ਹੋਰ ਰੇਲਵੇ ਲਾਈਨ ਲੰਘ ਰਹੀ ਆ। ਕਹਿੰਦਾ ਅਗਲਿਆਂ ਨੇ ਜਦੋਂ ਜਾਲ ਇੰਨੇ ਰੁਪਈਆਂ ਦਾ ਵਸਾ ਲਿਆ, ਹੁਣ ਤੁਹਾਡੇ ਸਿੱਧੀ ਆ ਗਏ ਜ਼ਮੀਨਾਂ ਤੇ ਚੜ੍ਹ ਕੇ। ਹੁਣ ਕਹਿੰਦਾ ਇਹ ਐਂ ਨਹੀਂ ਤੁਹਾਨੂੰ ਮੰਨ ਲਓ ਵੀ ਜ਼ਮੀਨ ਛੱਡ ਜਾਣਗੇ, ਇਹਨਾਂ ਨੇ ਪਾਕਿਸਤਾਨ ਵਾਲਾ ਬਾਰਡਰ ਓਪਨ ਕਰਨਾਗਾ, ਤਿਆਰੀਆਂ ਹੋ ਚੁੱਕੀਆਂ, ਕੱਲੀ ਜ਼ਮੀਨ ਰੋਕਣੀ ਆ। ਪਹਿਲਾਂ ਤਾਂ ਐਸੀ ਜ਼ਮੀਨਾਂ ਰੋਕਣ ਵੀ ਰੋਡਾਂ ਬਾਅਦ ਚ ਬਣਾਵਾਂਗੇ, ਹੁਣ ਰੋਡਾਂ ਪਹਿਲਾਂ ਬਣ ਗਈਆਂ, ਜ਼ਮੀਨ ਹੁਣ ਰੋਕਣੀ ਹੈ। ਇਹ ਛੋਟਾ ਕੰਮ ਨਹੀਂ, ਬਹੁਤ ਵੱਡੀ ਲੜਾਈ ਹੈ। ਜਿਹੜੇ ਬੰਦੇ ਲੜੀ ਜਾਂਦੇ ਆ ਨਾ, ਉਹਨਾਂ ਦਾ ਤੁਸੀਂ ਬਾਈ ਉਹਨਾਂ ਦਾ ਹੌਸਲਾ ਵਧਾਇਆ ਕਰੋ, ਉਹਨਾਂ ਦੀ ਦਾਤ ਦੇਣੀ ਬਣਦੀ ਹੈ, ਲੱਤਾਂ ਨਾ ਖਿੱਚੋ। ਮੈਂ ਤਾਂ ਇਹੀ ਕਹਿਣਾ ਵੀਰੇ।
ਬਿਲਕੁਲ। ਸੋ ਇਹ ਸੀ ਜਗਦੀਪ ਰੰਧਾਵਾ ਜਿਹਨੇ ਆਪਣੇ ਵਿਚਾਰ ਰੱਖੇ ਔਰ ਹਮੇਸ਼ਾ ਹੀ ਜਦੋਂ ਵੀ ਗੱਲ ਕਿਸੇ ਵੀ ਪੰਜਾਬ ਦੇ ਮੁੱਦੇ ਦੀ ਹੁੰਦੀ ਹੈ ਤਾਂ ਜ਼ਰੂਰ ਇਹ ਵੀਰ ਅੱਗੇ ਆਉਂਦਾ ਹੈ ਤੇ ਹੁਣ ਵੀ ਅੱਜ ਇਸ ਮੋਰਚੇ ਦਾ ਹਿੱਸਾ ਸੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.